ਲਓ ਵੀ ਮਿੱਤਰੋ, ਸਕਰੀਨ ਤੇ ਚੱਲਦਾ ਨੰਬਰ ਆ ਤੇ ਆਲਟੋ ਵੀ ਚੈੱਕ ਕਰ ਲਓ ਬਾਈ, ਪੰਜਾਬ ਨੰਬਰ ਆ, 2009 ਮਾਡਲ ਆ। ਟਾਇਰ ਚੈੱਕ ਕਰ ਲਓ ਮਿੱਤਰੋ ਕਾਰ ਦੇ, ਪੂਰੇ ਵਧੀਆ ਕੰਡੀਸ਼ਨ ਦੇ, 80-90 ਪੈਸੇ ਕਾਰ ਦੇ ਟਾਇਰ ਪਏ ਆ। ਕਾਰ ਘੇਰੇ ਦੀ ਚੈੱਕ ਕਰਾ ਦੇ ਮਿੱਤਰਾ, ਜਮਾਂ ਨਵੀਂ ਨਕੋਰ, ਪੂਰੀ ਸਾਫ ਸੁਥਰੀ ਕਾਰ ਆ। ਆਲਟੋ LXI Punjab number ਆ, 29 ਤੱਕ ਪਾਸ ਆ ਮਿੱਤਰੋ ਕਾਰ। ਕਾਰ ਦੇ ਡਾਕੂਮੈਂਟ ਨੇ ਨਾ ਜਿਹੜੇ ਸਾਰੇ ਕੰਪਲੀਟ ਨੇ, ਬੀਮਾ, ਪ੍ਰਦੂਸ਼ਣ, ਕਿਸੇ ਵੀ ਚੀਜ਼ ਦੀ ਕੋਈ ਵੀ ਦਿੱਕਤ ਨਹੀਂ। ਕਾਰ ਤੁਹਾਨੂੰ ਇੰਟੀਰੀਅਰ ਦੀ ਚੈੱਕ ਕਰਾਉਣੇ ਆ। ਪੂਰੀ ਸੋਹਣੀ ਸਾਫ ਸੁਥਰੀ ਕਾਰ ਆ, ਪੂਰੀ ਬੇਦਾਗ ਕਾਰ ਆ। ਸੀਟ ਕਵਰ ਵਗੈਰਾ ਜਮਾਂ ਨਵੇਂ ਨੇ। ਕੁਛ ਨਹੀਂ ਕਰਨਾ ਮਿੱਤਰੋ, ਕਾਰ 'ਚ ਤੇਲ ਪਵਾਉਣਾ ਤੇ ਚਲਾਉਣੀ ਆ। ਰੇਟ ਇੰਨਾ ਘੈਂਟ ਦੇ ਦਾਂਗੇ, ਛੱਡ ਹੀ ਗੱਲਾਂ ਦਿਓ। ਕੁੱਲ 1,25,000 ਦੀ 2009 ਮਾਡਲ, 29 ਤੱਕ ਪਾਸ ਆਲਟੋ ਦੇ ਦਾਂਗੇ। ਸਕਰੀਨ ਤੇ ਨੰਬਰ ਆ, ਕਾਰ ਵੀ ਪੰਜਾਬ ਨੰਬਰ ਆ, ਤਾਂ ਫਿਰ ਚੱਕ ਲਓ, ਇੱਕ ਵਾਰੀ ਕਾਲ ਕਰ ਲਓ। ਕੁੱਲ 1,25,000 ਦੀ ਆਲਟੋ ਦੇ ਦਾਂਗੇ। ਚੱਕ ਲਓ ਮਿੱਤਰੋ ਫੋਨ, ਇੱਕ ਵਾਰੀ ਕਾਲ ਕਰ ਲਓ ਤੇ ਆਲਟੋ ਇੱਕ ਇਹਦੀ ਭੈਣ ਫ੍ਰੀ ਚ ਜਿੱਤਣ ਲਈ ਕਮੈਂਟ ਕਰ ਦਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਬਾਕੀ ਬਾਈ ਸਕਰੀਨ ਤੇ ਨੰਬਰ ਆ।